Hello friend.
ਕਿੱਦਾਂ ਕਿਰਨ, ਕੀ ਹਾਲ ਹੈ?
ਤੇ ਰੋਟੀ ਖਾ ਲਓ ਚਟਨੀ ਨਾਲ।
ਆਹ ਰੋਟੀ ਜੀ ਬਾਅਦ ਚ ਖਾਣੇ ਆ, ਪਹਿਲਾਂ ਕੂਕ ਜਿਹੀ ਮਾਰ ਕੇ ਦਿਖਾਈਂ ਦਵਾ ਫੇਰ। ਆਹ ਕੌਲੇ ਜਿਹੇ ਦੇ ਨਾਲ ਹੁਣ ਕੀ ਪਾਇਆ ਵਾ, ਦੱਸੀਂ ਇਹ ਵੀ।
ਆਹ ਪਾ ਲਿਆ ਦੇਸੀ ਘਿਓ।
ਅਸੀਂ ਆਪਸ ਦੀ ਗੱਲ ਕਰਦੇ ਆਂ, ਤੇਰੀ ਨਾ ਦਿਨੋਂ ਦਿਨ ਤਗੜੀ ਹੋਈ ਜਾਂਦੀ ਆ, ਤੇਰੀ ਡਾਈਟ ਫੋਲੋ ਦਾ ਕੀ ਰਾਜ਼ ਆ?
ਚਟਨੀ।
ਕੀ ਕੀ, ਦੁਬਾਰਾ ਦੱਸੀਂ?
ਚਟਨੀ।
ਤੂੰ ਤੇ ਸਾਰੀ ਦਿਹਾੜੀ ਵੀਡੀਓ ਬਣਾਉਂਦੀ ਰਹਿੰਦੀ ਆ, ਤੇ ਤੂੰ ਕਿੱਥੋਂ ਰੋਟੀਆਂ ਲਾ ਲਈਆਂ ਅੱਜ?
ਰੋਟੀਆਂ ਬਈ ਤੋਰੀ ਮੂੰਹੇ ਨੇ ਪਕਾਈਆਂ ਭਰਾਵੋ।
ਨਾ ਛੇੜਿਆ ਕਰ ਐਵੇਂ, ਤੋਰੀ ਮੂੰਹਾ, ਤੋਰੀ ਮੂੰਹਾ ਕਹਿੰਦੀ ਰਹਿੰਦੀ ਆ। ਚੱਲ ਛੱਡ, ਕੋਈ ਗੱਲ ਨਹੀਂ। ਪਹਿਲਾਂ ਇਹ ਦੱਸ, ਆਹ ਚਟਨੀ ਕਿੱਦਾਂ ਦੀ ਬਣੀ ਆ ਤੇਰੀ ਹੁਣ?
ਚਟਨੀ ਬਹੁਤ ਸਵਾਦ ਆ ਫਰੈਂਡ।
ਇਹ ਕਿੰਨੇ ਬਣਾਈ ਆ ਹੁਣ?
ਚਟਨੀ ਮੈਂ ਬਣਾਈ ਆ।
ਤਾਈਓ ਤਾਈਓ ਸਵਾਦ ਬਣੀ ਆ, ਤੂੰ ਬਣਾਈ ਆ ਤਾਂ ਹੀ ਸਵਾਦ ਬਣੀ ਆ। ਉਹ ਐਵੇਂ ਇੰਨਾ ਖਤਰਨਾਕ ਜਿਹਾ ਨਾ ਹਾਸਾ ਹੱਸ, ਤੂੰ ਇੰਨਾ ਦੱਸ ਇਹਦੇ ਵਿੱਚ ਪਾਇਆ ਕੀ ਕੀ ਆ?
ਪਾਇਆ ਲਸਣ, ਪਿਆਜ਼ ਤੇ ਦੇਸੀ ਘਿਓ ਤੇ ਟਮਾਟਰ। ਬਹੁਤ ਸਵਾਦ ਆ ਫਰੈਂਡ, ਖਾ ਕੇ ਦੇਖੋ ਤੁਸੀਂ।
ਸੋ I hope ਸਾਰਿਆਂ ਨੂੰ ਘੈਂਟ ਲੱਗੀ ਹੋਊਗੀ। ਸੋ ਜਿਹਨੂੰ ਜਿਹਨੂੰ ਵਧੀਆ ਲੱਗੀ, ਇਦਾਂ ਦੀ ਹੋਰ ਵੀਡੀਓ ਵੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਸੋ ਇਦਾਂ ਦੀ ਹੋਰ ਵੀਡੀਓ ਵੇਖਣ ਵਾਸਤੇ ਆਪਣੇ ਚੈਨਲ ਦੇ ਉੱਤੇ ਬੈਲ ਆਈਕਨ ਦਬਾ ਕੇ ਰੱਖੋ ਔਰ ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ।